ਤੇ ਨਵੇਂ ਸਾਲ ਦੇ ਬਹੁਤ ਪੁਖਤਾ ਪ੍ਰਬੰਧ ਕੀਤੇ ਆ, ਜੋ ਅਸੀਂ ਪਾਸਟ ਐਕਸਪੀਰੀਅੰਸ ਤੋਂ ਸਿੱਖਿਆ ਕਿ ਕਿਹੜੇ ਕਿਹੜੇ ਸਾਡੇ ਇਲਾਕੇ ਆ, ਚਾਹੇ ਉਹ ਰਣਜੀਤ ਐਵਨਿਊ ਹੈ, ਚਾਹੇ ਉਹ ਲਾਰੈਂਸ ਰੋਡ ਹੈ, ਯੂਟੀ ਮਾਰਕੀਟ ਹੈ ਜਾਂ ਏਅਰਪੋਰਟ ਰੋਡ ਹੈ, ਜਿੱਥੇ ਜ਼ਿਆਦਾ ਆਮਦੋਰਫਤ ਹੈ, ਈਟਰੀਜ਼ ਨੇ, ਰੈਸਟੋਰੈਂਟਸ ਨੇ, ਉਹਨਾਂ ਨੂੰ ਅਸੀਂ ਸਪੈਸ਼ਲ ਫੋਕਸ 'ਚ ਰੱਖਿਆ। ਟੋਟਲ ਜਿਹੜੀ ਡਿਪਲੋਇਮੈਂਟ ਹੈ ਉਹ ਚੌਵੀ ਗਜ਼ਟਿਡ ਅਫਸਰਸ ਨੇ ਜੀ, ਪੈਂਹਠ ਜਿਹੜੇ ਆ ਇੰਸਪੈਕਟਰ ਓਬਲਿਕ ਸਬ ਇੰਸਪੈਕਟਰ ਨੇ, ਪੈਂਹਠ, ਇੱਕ ਹਜ਼ਾਰ ਛਿਆਲੀ ਜਿਹੜੇ ਸਾਡੇ ਈਪੀਓਜ਼ ਡਿਪਲੋਇਡ ਰਹਿਣਗੇ। ਸੋ ਟੋਟਲ ਇਹਦਾ ਜਿਹੜਾ ਬਣਦਾ ਤੇਰਾਂ ਸੌ ਉਨਤਾਲੀ ਆਫੀਸਰ ਤੇ ਜਵਾਨ ਉਹ ਡਿਪਲੋਇਡ ਹੋਣਗੇ, ਜਿਸ 'ਚ ਤਿੰਨ ਡੀਸੀਪੀ ਸਾਹਿਬਾਨ ਨੇ, ਸੱਤ ਏਡੀਸੀਪੀ ਸਾਹਿਬਾਨ ਨੇ, ਏਸੀਪੀ ਸਾਹਿਬਾਨ ਚੌਦਾਂ ਹੈ। ਔਰ ਪਹਿਲਾਂ ਤੁਹਾਨੂੰ ਮੈਂ ਦੱਸਿਆ ਪੈਂਹਠ ਇੰਸਪੈਕਟਰ ਨੇ ਤੇ ਜਿਹੜੇ ਓਆਰਸ ਨੇ ਉਹ ਅ, ਰਲ ਮਿਲਾ ਕੇ ਜਿਹੜੇ ਤੁਸੀਂ ਪੈਟਰੋਲਿੰਗ ਵਗੈਰਾ ਪਾ ਕੇ ਨਾਕਿਆਂ ਤੋਂ ਟੋਟਲ ਪਾ ਕੇ ਬਾਰਾਂ ਸੌ ਪੰਜਾਹ ਬਣ ਜਾਂਦੇ ਨੇ। ਤੇ ਜਿਹੜੀਆਂ ਨਾਕਾਜ਼ ਨੇ ਟੋਟਲ ਨੜਿੰਨਵੇਂ ਨੇ, ਨੜਿੰਨਵੇਂ, ਤੀਹ ਪੈਟਰੋਲਿੰਗ ਅ, ਜਿਹੜੀਆਂ ਪਾਰਟੀਆਂ ਅਲੱਗ ਬਣਾਈਆਂ ਗਈਆਂ, ਉਨਤਾਲੀ ਪੀਸੀਆਰ ਦੀਆਂ ਸਾਡੀਆਂ ਗੱਡੀਆਂ ਉਹ ਚੱਲਦੀਆਂ ਹੀ ਆ ਪਹਿਲਾਂ, ਉਹ ਵੀ ਰਹਿਣਗੀਆਂ। ਟ੍ਰੈਫਿਕ ਸਟਾਫ ਵੀ ਰਹੇਗਾ, ਐਲਕੋਮੀਟਰਸ ਔਰ ਜਿਹੜਾ ਰੈਸ਼ ਨੈਗਲੀਜੈਂਟ ਡਰਾਈਵਿੰਗ ਦੇ ਉੱਤੇ ਅਸੀਂ ਚਲਾ ਰਹੇ ਉਹ ਵੀ ਚੱਲਦਾ ਰਹੂਗਾ। ਸੋ ਸਾਰੇ ਆਫੀਸਰ ਨੂੰ ਅਲੱਗ-ਅਲੱਗ ਸੈਕਟਰਸ, ਅਲੱਗ-ਅਲੱਗ ਮਾਰਕੀਟਸ ਦਿੱਤੀਆਂ ਗਈਆਂ। ਜਿਵੇਂ ਡੀਸੀਪੀ ਸਾਹਿਬ ਲਾਅ ਐਂਡ ਆਰਡਰ ਨੇ, ਇਹਨਾਂ ਕੋਲ ਜ਼ੋਨ ਵਨ ਤੇ ਜ਼ੋਨ ਥ੍ਰੀ ਹੈ। ਡੀਸੀਪੀ ਸਿਟੀ ਸਾਹਿਬ ਕੋਲ ਸਪੈਸ਼ਲੀ ਦਰਬਾਰ ਸਾਹਿਬ ਦਾ ਉਹ ਜਿਹੜਾ ਏਰੀਆ ਔਰ ਅ, ਜਿਹੜੇ ਰਿਲੀਜੀਅਸ ਪਲੇਸਿਸ ਨੇ, ਕਿਉਂਕਿ ਉੱਥੇ ਆਮਦਰਫਤ ਬਹੁਤ ਜ਼ਿਆਦਾ ਵੀਆਈਪੀਜ਼ ਦੀ ਵੀ ਔਰ ਸੰਗਤ ਦੀ ਵੀ, ਔਰ ਉਹ ਜਿਹੜਾ ਰੋਡਸ ਲੀਡਿੰਗ ਟੂ ਦਰਬਾਰ ਸਾਹਿਬ ਉਹਨੂੰ ਅਸੀਂ ਸੈਕਟਰ ਹੀ ਅਲੱਗ ਮੰਨਿਆ ਕਿ ਡੀਸੀਪੀ ਸਾਹਿਬ ਉੱਥੇ ਸਪੈਸ਼ਲੀ ਡਿਪਲੋਏ ਕੀਤੇ ਗਏ ਨੇ। ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਕੋਲ ਜਿਹੜਾ ਰਣਜੀਤ ਐਵਨਿਊ ਤੇ ਆਹ ਵਾਲਾ ਏਰੀਆ ਏਅਰਪੋਰਟ ਦਾ ਸਾਰਾ ਜਿਹੜਾ ਜ਼ੋਨ ਟੂ ਦਾ, ਉਹਦੀ ਸੁਪਰਵਿਜ਼ਨ ਹੈਗੀ ਹੈ। ਔਰ ਇਹਨਾਂ ਨਾਲ ਅਲੱਗ-ਅਲੱਗ ਜਿਹੜੇ ਸਾਡੇ ਕੋਲ ਜੀਓਜ਼ ਹੋਰ ਯੂਨਿਟ 'ਚ ਨੇ ਉਹ ਸਾਰੇ ਅਸਿਸਟ ਕਰਨਗੇ। ਔਰ ਗੱਡੀਆਂ ਸਾਰੀਆਂ ਸਾਡੀ ਜਿੰਨੀ ਵੀ ਪੁਲਿਸ ਦੀ ਫਲੀਟ ਹੈ ਉਹਨਾਂ ਨੂੰ ਅਸੀਂ ਜਿਹੜਾ ਉਹ ਅੱਜ ਅਸ਼ਰ ਇਨ ਕੀਤਾ। ਆਫਿਸ ਦਾ ਸਟਾਫ, ਯੂਨਿਟਸ ਦਾ ਸਟਾਫ, ਜਿਹੜੇ ਕਚਹਿਰੀਆਂ ਛੁੱਟੀਆਂ ਨੇ ਉੱਥੋਂ ਦਾ ਸਟਾਫ ਲਿਆ। ਸੋ ਐਵਰੀਬਾਡੀ is deployed. ਔਰ ਮੈਂ ਆਪ ਵੀ ਖੁਦ ਅਸੀਂ ਬਾਹਰ ਰਹਿਣਾ, ਉਹ ਤੁਹਾਨੂੰ ਮਿਲਦੇ ਰਹਿਣਾ ਉੱਥੇ। ਔਰ ਅਸੀਂ ਮੈਂ ਆਪਣੇ ਦਿਲੋਂ ਤੁਹਾਨੂੰ ਸਾਰਿਆਂ ਨੂੰ ਆਉਣ ਵਾਲੇ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕ ਦਿੰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਰੇ ਤੁਹਾਡੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਤੇ ਸਿਹਤਯਾਬੀ ਮਹਾਰਾਜ ਲੈ ਕੇ ਆਉਣ। ਔਰ ਇਹੀ ਮੇਰੀ ਅਪੀ ਅ, ਜਿਹੜੀ ਵਿਸ਼ ਹੈ ਸਾਰੇ ਗੁਰੂ ਨਗਰੀ ਵਾਸੀਆਂ ਨੂੰ ਹੈ। ਪਬਲਿਕ ਨੇ, ਮੈਂ ਦਿਲੋਂ ਤੁਹਾਨੂੰ ਕਹਿੰਦਾ ਬਹੁਤ ਇਮੋਸ਼ਨਲੀ ਕਿ ਬਹੁਤ ਸਾਡਾ ਸਾਥ ਦਿੱਤਾ ਹੈ ਔਰ ਸਾਡੇ ਨਾਲ ਰਹੇ ਹੈ। ਜੇ ਵੀ ਕੋਈ ਔਖੀ ਘੜੀ ਵੀ ਆਈ ਹੈ, ਟੈਸਟਿੰਗ ਟਾਈਮ ਵੀ ਆਇਆ, ਪਬਲਿਕ ਨੇ ਕਦੇ ਪਿੱਠ ਨਹੀਂ ਦਿਖਾਈ, ਰਾਦਰ ਸਾਡੇ ਨਾਲ ਖੜ੍ਹੇ ਹੋ ਕੇ ਸਾਡੀ ਮਦਦ ਕਰਕੇ ਤੇ ਸਾਨੂੰ ਕਾਮਯਾਬ ਕੀਤਾ।
ਬਹੁਤ ਸਾਰੇ ਕੰਪਲੇਨੈਂਟਸ ਨੂੰ ਮੈਂ ਅੱਜ ਸਪੈਸ਼ਲ ਵਿਸ਼ਿਜ਼ ਦੇ ਰਿਹਾ ਕਿ ਜਿਹਨਾਂ ਨੇ ਔਖਾ ਟੈਸਟਿੰਗ ਟਾਈਮ ਸੀ, ਲੋਕਾਂ ਨੇ ਉਹਨਾਂ ਨੂੰ ਬੜਾ ਇਨਸਟੀਗੇਟ ਕੀਤਾ ਕਿ ਤੁਸੀਂ ਆਹ ਕਰ ਦਿਓ, ਉਹ ਕਹਿੰਦੇ ਨਹੀਂ, ਸਾਨੂੰ ਆਪਣੀ ਪੁਲਿਸ ਤੇ ਯਕੀਨ ਹੈ, ਸਾਨੂੰ ਆਪਣੇ ਆਫੀਸਰ ਤੇ ਯਕੀਨ ਹੈ, ਸਾਡੇ ਨਾਲ ਖੜੇ ਔਰ ਆਪਾਂ ਸਾਰੇ ਕਾਮਯਾਬ ਹੋਏ। ਸਭ ਤੋਂ ਵੱਡਾ ਸ਼ੁਕਰਾਨਾ ਗੁਰੂ ਮਹਾਰਾਜ ਦਾ, ਜਿਨ੍ਹਾਂ ਦੀ ਧਰਤੀ ਤੇ ਆਪਾਂ ਸੇਵਾ ਕਰ।
ਅੱਛਾ ਸਰ, ਜੇ ਕੋਈ ਹੜਦੁਮ ਮਚਾਏਗਾ ਤਾਂ ਉਹਦੇ ਖਿਲਾਫ ਕੀ ਕਾਰਵਾਈ ਹੋਊਗੀ? ਇੱਕ ਪੋਸਟਰ ਵੀ ਜਾਰੀ ਕੀਤਾ ਗਿਆ ਸੀ ਅੰਮ੍ਰਿਤਸਰ ਪੁਲਿਸ ਵੱਲੋਂ।
ਬ੍ਰਦਰ ਦੇਖੋ, ਇਹ ਤਾਂ ਗੱਲ ਤੁਹਾਨੂੰ ਪਤਾ ਹੀ ਹੈ ਕਿ zero tolerance mean zero tolerance। ਹੁਣ ਇੱਥੇ ਆਪਾਂ ਕਹਿਣੀ ਨਹੀਂ, ਪਰ ਇੱਕ ਗੱਲ ਤੁਹਾਨੂੰ ਸਾਰਿਆਂ ਦੇ ਥਰੂ ਮੈਂ ਜ਼ਰੂਰ ਪਬਲਿਕ ਨੂੰ ਕਹਿਣਾ ਚਾਹੁੰਦਾ, ਦੇਖੋ ਇਹ ਖੁਸ਼ੀ ਦਾ ਮੌਕਾ, ਤੁਸੀਂ ਇੰਜੋਏ ਕਰੋ, ਫੈਮਿਲੀ ਨਾਲ ਜਾਓ। ਸਾਡਾ ਕੰਮ ਹੈ ਕਿ ਤੁਹਾਨੂੰ ਸਿਕਿਉਰ ਫੀਲ ਕਰਾਉਣਾ, ਪਰ ਜਿਹੜਾ ਬੰਦਾ ਪਬਲਿਕ ਦੀ ਸਿਕਿਉਰਿਟੀ ਜਾਂ ਪਬਲਿਕ ਦੀ ਫੈਮਿਲੀ ਲਾਈਫ ਦੇ ਵਿੱਚ ਡਿਸਟਰਬ ਕਰਨ ਦੀ ਕੋਸ਼ਿਸ਼ ਕਰੇਗਾ ਜਾਂ ਕਾਨੂੰਨ ਤੋੜੇਗਾ ਜਾਂ ਹੁੱਲੜਬਾਜ਼ੀ ਕਰੇਗਾ, ਉਹਦੇ ਵਾਸਤੇ ਪੁਲਿਸ ਨੂੰ ਤੁਹਾਨੂੰ ਪਤਾ ਹੀ ਆ ਵੀ ਆਪਣੇ ਤੌਰ ਤਰੀਕੇ ਪੂਰੇ ਵੰ- ਵਰਤੇ ਜਾਣਗੇ।
Okay sir, thank you.
Thank you.